ਪੰਜਾਬ ਦੇ ਕੈਬਨਿਟ ਮੰਤਰੀ ਸ਼੍ਰੀ Aman Arora ਵੱਲੋਂ ਪਿੰਡ ਆਸਫ ਵਾਲਾ Fazilka ਵਿਖੇ ਸ਼ਹੀਦਾਂ ਦੀ ਸਮਾਧ ਤੇ ਫੁੱਲ ਭੇਂਟ ਕਰਕੇ ਸ਼ਰਧਾਂਜਲੀ ਅਰਪਿਤ ਕੀਤੀ ਗਈ। ਇਸ ਮੌਕੇ ਉਹਨਾਂ ਸੰਬੋਧਨ ਕਰਦੇ ਹੋਏ ਕਿਹਾ ਕਿ ਉੱਨੀ ਸੌ ਇਕਹੱਤਰ ਦੇ ਭਾਰਤ ਪਾਕਿਸਤਾਨ ਯੁੱਧ ਵਿੱਚ ਕੁਰਬਾਨ ਹੋਏ ਮਹਾਨ ਸੂਰਵੀਰਾਂ ਦੀ ਇਹ ਸਮਾਧੀ ਸਾਨੂੰ ਦੇਸ਼ ਭਗਤੀ ਦੀ ਪ੍ਰੇਰਣਾ ਦਿੰਦੀ ਹੈ। ਇਹ ਪਵਿੱਤਰ ਸਥਾਨ ਸਾਨੂੰ ਯਾਦ ਦਿਵਾਉਂਦਾ ਹੈ ਕਿ ਸੱਚੀ ਸੇਵਾ ਕਿਵੇਂ ਕੀਤੀ ਜਾਂਦੀ ਹੈ। ਸ਼੍ਰੀ Aman Arora ਨੇ ਆਪਣੇ ਸੰਬੋਧਨ ਵਿੱਚ ਆਖਿਆ ਕਿ ਮੁੱਖ ਮੰਤਰੀ ਸ਼੍ਰੀ Bhagwant Mann ਦੀ ਅਗਵਾਈ ਹੇਠ Punjab Sarkar ਵੱਲੋਂ ਸ਼ੁਰੂ ਕੀਤੀ ਗਈ ਨਸ਼ਿਆਂ ਵਿਰੁੱਧ ਮੁਹਿੰਮ ਚੰਗੇ ਨਤੀਜਿਆਂ ਵੱਲ ਵਧ ਰਹੀ ਹੈ। ਉਹਨਾਂ ਇਹ ਵੀ ਆਖਿਆ ਕਿ ਲੋਕਾਂ ਦੇ ਸਹਿਯੋਗ ਨਾਲ ਪੁਲਿਸ ਨੇ ਨਸ਼ਿਆਂ ਦੀ ਸਪਲਾਈ ਲਾਈਨ ਤੇ ਕਾਬੂ ਪਾਉਣਾ ਸ਼ੁਰੂ ਕਰ ਦਿੱਤਾ ਹੈ। ਹੁਣ ਨਸ਼ਿਆਂ ਦੇ ਆਲੇ ਦੁਆਲੇ ਵਸੇ ਗੁਨਾਹਾਂ ਤੇ ਵੀ ਨਕੇਲ ਪਾਈ ਜਾ ਰਹੀ ਹੈ। ਉਹਨਾਂ ਇਹ ਵੀ ਕਿਹਾ ਕਿ ਸਾਡੇ ਸ਼ਹੀਦਾਂ ਨੇ ਆਪਣੀਆਂ ਜਾਨਾਂ ਦੀ ਕੁਰਬਾਨੀ ਦੇ ਕੇ ਸਾਨੂੰ ਜੋ ਆਜ਼ਾਦੀ ਦਿਵਾਈ ਹੈ, ਅਸੀਂ ਉਸ ਦਾ ਸਦਉਪਯੋਗ ਕਰਦੇ ਹੋਏ ਨਸ਼ਿਆਂ ਤੋਂ ਮੁਕਤ ਪੰਜਾਬ ਵੱਲ ਲਗਾਤਾਰ ਵਧ ਰਹੇ ਹਾਂ। ਇਸ ਮੌਕੇ ਉਹਨਾਂ ਨੇ ਐਲਾਨ ਕੀਤਾ ਕਿ ਹਰ ਵਿਧਾਨ ਸਭਾ ਹਲਕੇ ਨੂੰ ਪੰਜ ਕਰੋੜ ਰੁਪਏ ਵਿਕਾਸ ਲਈ ਦਿੱਤੇ ਜਾ ਰਹੇ ਹਨ। ਇਹ ਰਕਮ ਇਲਾਕੇ ਦੀਆਂ ਵਾਧੂ ਜ਼ਰੂਰਤਾਂ ਨੂੰ ਧਿਆਨ ਵਿੱਚ ਰੱਖ ਕੇ ਖਰਚੀ ਜਾਵੇਗੀ। ਉਹਨਾਂ ਇਲਾਕਾ ਨਿਵਾਸੀਆਂ ਦੀ ਮੰਗ ਤੇ ਪਿੰਡ ਆਸਫ ਵਾਲਾ ਵਿਖੇ ਸੇਵਾ ਕੇਂਦਰ ਖੋਲ੍ਹਣ ਦਾ ਵੀ ਐਲਾਨ ਕੀਤਾ, ਜੋ ਇੱਥੋਂ ਦੇ ਨਾਗਰਿਕਾਂ ਨੂੰ ਸਿੱਧੇ ਸਰਕਾਰੀ ਸਹੂਲਤਾਂ ਮੁਹੱਈਆ ਕਰਵਾਏਗਾ। ਇਸ ਤੋਂ ਪਹਿਲਾਂ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਨੇ ਵੀ ਆਪਣੇ ਭਾਸ਼ਣ ਵਿੱਚ ਕਿਹਾ ਕਿ ਸਰਕਾਰ ਪਿੰਡਾਂ ਅਤੇ ਸ਼ਹਿਰਾਂ ਦੇ ਸੰਪੂਰਨ ਵਿਕਾਸ ਲਈ ਪੂਰੀ ਤਰ੍ਹਾਂ ਵਚਨਬੱਧ ਹੈ। ਉਹਨਾਂ ਕਿਹਾ ਕਿ ਖੇਡ ਸਟੇਡੀਅਮ, ਸਿਹਤ ਬੀਮਾ ਅਤੇ ਹੋਰ ਅਨੇਕਾਂ ਯੋਜਨਾਵਾਂ ਰਾਹੀਂ ਪੰਜਾਬ ਦੇ ਹਰ ਵਰਗ ਨੂੰ ਲਾਭ ਮਿਲ ਰਿਹਾ ਹੈ। ਇਸ ਸਮਾਗਮ ਵਿੱਚ ਮੁੱਖ ਤੌਰ ਤੇ deputy commissioner Amarpreet Kaur Sandhu, S S P Varinder Singh Brar, market committee ਦੇ ਚੇਅਰਮੈਨ ਪਰਮਜੀਤ ਸਿੰਘ ਨੂਰ ਸ਼ਾਹ ਮੁੱਖ ਤੌਰ ਤੇ ਹਾਜ਼ਰ ਹੋਏ।
ਆਸਫ ਵਾਲਾ ਸ਼ਹੀਦਾਂ ਦੇ ਚਰਨਾਂ ਦੇ ਵਿੱਚ ਨਤਮਸਤਕ ਹੋਣ ਲਈ ਪਹੁੰਚੇ ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਅਤੇ ਕੈਬਨਿਟ ਮੰਤਰੀ ਸ਼੍ਰੀ Aman Arora ਜੀ, ਸਾਡੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਮੈਡਮ ਅਮਰਪ੍ਰੀਤ ਕੌਰ ਜੀ, ਸਾਡੇ ਐਸਐਸਪੀ ਸਾਹਿਬ, ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਸਾਹਿਬ, ਸਾਰੇ ਅਧਿਕਾਰੀ ਸਾਹਿਬਾਨ, ਬੜੇ ਸਤਿਕਾਰਯੋਗ ਅੰਕਲ ਸ਼੍ਰੀ ਸੰਦੀਪ ਗਲੋਤਰਾ ਜੀ, ਸਾਡੇ ਜ਼ਿਲ੍ਹਾ ਪ੍ਰਧਾਨ ਆਮ ਆਦਮੀ ਪਾਰਟੀ ਸਚਦੇਵਾ ਜੀ, ਔਰ ਸਾਡੇ ਵੱਖ-ਵੱਖ ਬਲਾਕਾਂ ਦੇ ਆਏ ਸਾਰੇ ਹੀ ਬਲਾਕ ਪ੍ਰਧਾਨ ਸਾਹਿਬਾਨ, ਜ਼ਿਲ੍ਹਾ ਅਹੁਦੇਦਾਰ ਸਾਹਿਬਾਨ, ਸਾਡੇ ਸਾਰੇ ਹਲਕੇ ਦੇ ਵੱਖ-ਵੱਖ ਪਿੰਡਾਂ ਤੋਂ ਆਏ ਸਮੁੱਚੇ ਸਰਪੰਚ ਸਾਹਿਬਾਨ, ਸਾਰੇ ਆਗੂ ਸਾਹਿਬਾਨ ਔਰ ਆਸਫ ਵਾਲਾ ਸ਼ਹੀਦੀ ਸਮਾਰਕ ਨੂੰ ਜੋ ਸੇਵਾ ਕਰ ਰਹੀ ਸਾਰੀ ਸਮੁੱਚੀ ਕਮੇਟੀ, ਸਾਡੇ ਨਾਗਪਾਲ ਜੀ, ਸਾਰਿਆਂ ਨੂੰ ਫਤਿਹ ਸਾਂਝੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਰਾਮ ਰਾਮ। ਆਪਾਂ ਇੱਕ ਦੋ ਨਾਅਰੇ ਲਾਵਾਂਗੇ ਤੇ ਸਾਰਿਆਂ ਨੇ ਉਸ ਸ਼ਹੀਦਾਂ ਨੂੰ ਯਾਦ ਕਰਦੇ ਹੋਏ ਉਹਨਾਂ ਨਾਅਰਿਆਂ ਦਾ ਜਵਾਬ ਦੇਣਾ ਹੈ। ਸ਼ਹੀਦੋ ਤੁਹਾਡੀ ਸੋਚ ਤੇ, ਸ਼ਹੀਦੋ ਤੁਹਾਡੀ ਸੋਚ ਤੇ, ਇਨਕਲਾਬ, ਇਨਕਲਾਬ। ਅੱਜ ਆਪਾਂ ਸਾਰੇ ਸ਼ਹੀਦਾਂ ਦੀ ਸਮਾਧ ਤੇ ਪਹੁੰਚੇ ਹਾਂ। ਆਪਣੇ ਪੰਜਾਬ ਦੇ ਪ੍ਰਧਾਨ ਸ਼੍ਰੀ Aman Arora ਜੀ ਆਪਣੇ ਵਿੱਚ ਪਹੁੰਚੇ ਨੇ। ਮੈਂ Fazilka ਵਾਸੀਆਂ ਵੱਲੋਂ, ਸਾਡੇ ਸਮੁੱਚੇ ਆਮ ਆਦਮੀ ਪਾਰਟੀ ਦੇ ਆਗੂ ਅਤੇ ਵਰਕਰ ਸਾਹਿਬਾਨਾਂ ਵੱਲੋਂ ਸਾਡੇ ਪ੍ਰਧਾਨ ਜੀ ਦਾ Fazilka ਦੀਆਂ ਸ਼ਹੀਦਾਂ ਦੀ ਧਰਤੀ ਤੇ ਪਹੁੰਚਣ ਤੇ ਜੀ ਆਇਆਂ ਨੂੰ ਕਹਿਣਾ। ਔਰ ਆਪਾਂ ਬੜੇ ਕਿਸਮਤ ਵਾਲੇ ਆ ਕਿ ਤੁਹਾਨੂੰ Fazilka ਦੇ ਵਿੱਚ ਦੋ ਦੋ ਐਮਐਲਏ ਮਿਲੇ ਨੇ, ਐਮਐਲਏ ਦੇ ਨਾਲ ਮੰਤਰੀ ਵੀ ਮਿਲੇ ਨੇ ਔਰ ਆਪਣੀ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਵੀ ਜਿਹੜੇ ਉਹ ਆਪਣੇ ਇੱਕ ਤਰ੍ਹਾਂ Fazilka ਤੋਂ ਹੀ ਨੇ। ਤਾਂ ਜਦੋਂ ਵੀ Fazilka ਦੀ ਗੱਲ ਹੁੰਦੀ ਹੈ ਤਾਂ ਬੜੀ ਖੁਸ਼ੀ ਦੀ ਗੱਲ ਹੈ, ਮੇਰੇ ਨਾਲੋਂ ਪਹਿਲਾਂ ਸਾਡੇ ਵੱਡੇ ਵੀਰ Aman Arora ਜੀ Fazilka ਦੀ ਗੱਲ ਕਰਨ ਲਈ ਸਰਕਾਰ ਕੋਲ ਕਿਵੇਂ Fazilka ਦੇ ਕੰਮਾਂ ਨੂੰ, Fazilka ਨੂੰ ਅੱਗੇ ਲਿਜਾਇਆ ਜਾ ਸਕਦਾ ਹੈ, ਮੈਨੂੰ ਬੜਾ ਸਾਥ ਮਿਲਦਾ ਸ਼੍ਰੀ Aman Arora ਜੀ ਦਾ। ਬੜਾ ਧੰਨਵਾਦ ਕਰਦੇ ਇਹਨਾਂ ਦਾ ਜੋ ਡਿਵੈਲਪਮੈਂਟ Fazilka ਦੇ ਵਿੱਚ ਹੋ ਰਹੀ ਹੈ, ਚਾਹੇ ਆਪਣੇ ਸ਼ਹਿਰ ਦੀ ਗੱਲ ਕਰ ਲਈਏ, ਚਾਹੇ ਪਿੰਡਾਂ ਦੀ ਗੱਲ ਕਰ ਲਈਏ, ਬਹੁਤ ਸਾਰੇ ਕੰਮ ਜਿਹੜੇ ਨੇ ਉਹਨਾਂ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ ਸ਼੍ਰੀ Aman Arora ਜੀ ਦਾ। ਮੈਂ ਧੰਨਵਾਦ ਕਰਦਾ ਤਹਿ ਦਿਲ ਤੋਂ ਸ਼੍ਰੀ Aman Arora ਜੀ, ਜੋ ਸਾਡੇ Fazilka ਦਾ ਖਾਸ ਖਿਆਲ ਰੱਖਦੇ ਨੇ। ਔਰ ਅੱਜ ਤੁਹਾਡੇ ਸਵਾਗਤ ਲਈ ਤੁਹਾਨੂੰ ਸਵੇਰੇ ਮੈਸੇਜ ਲੱਗਿਆ ਸੀ, ਤਾਂ ਵੇਖੋ ਸਾਰੇ ਪਿੰਡਾਂ ਦੇ ਕੋਈ ਵੀ ਇਹੋ ਜਿਹਾ ਪਿੰਡ ਨਹੀਂ ਜਿਹੜੇ ਪਿੰਡ ਦਾ ਤੇ ਸਰਪੰਚ ਮੌਜੂਦ ਨਹੀਂ ਅੱਜ। ਸਾਡੇ ਸਾਰੇ ਬਲਾਕ ਪ੍ਰਧਾਨ ਸਾਹਿਬਾਨ, ਅਹੁਦੇਦਾਰ ਸਾਹਿਬਾਨ ਸਾਰੇ ਤੁਹਾਡੇ ਸਵਾਗਤ ਲਈ ਅੱਜ ਇੱਥੇ ਪਹੁੰਚੇ ਨੇ। ਮੈਂ ਜਿੰਨੇ ਵੀ ਅਹੁਦੇਦਾਰ ਸਾਹਿਬਾਨ ਆਏ ਨੇ, ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਤੇ ਜੀ ਆਇਆਂ ਨੂੰ ਕਹਿਣਾ ਧੰਨਵਾਦ ਕਰਦਾ। ਔਰ ਜੋ ਵੀ ਤੁਸੀਂ ਸਾਰੇ ਅੱਜ ਪ੍ਰਧਾਨ ਜੀ ਦੇ ਸਵਾਗਤ ਲਈ ਆਏ ਹੋ ਤਾਂ ਤੁਹਾਡੇ ਵੀ ਬਹੁਤ ਸਾਰੇ ਜਿਹੜੇ ਪ੍ਰਧਾਨ ਜੀ ਇਹਨਾਂ ਦੇ ਵੀ ਕੋਈ ਮਸਲੇ ਨੇ, ਉਹ ਬਹੁਤ ਸਾਰੇ ਬਹੁਤ ਤਕਰੀਬਨ ਹੱਲ ਹੋ ਗਏ ਨੇ। ਇਹ ਸਰਕਾਰ ਦਾ ਧੰਨਵਾਦ ਕਰ ਰਹੇ ਨੇ ਕਿਉਂਕਿ ਪਿੱਛੇ ਸਰਕਾਰ ਨੇ ਜੋ ਐਲਾਨ ਕੀਤਾ ਹੈ ਕਿ ਦਸ ਲੱਖ ਰੁਪਏ ਦਾ ਜਿਹੜਾ ਇਲਾਜ ਹੈ ਹਰ ਪਰਿਵਾਰ ਨੂੰ ਜਿਹੜਾ ਮੁਫਤ ਹੋਣਾ ਹੈ, ਇਸ ਤੋਂ ਬਹੁਤ ਸਾਰੇ ਖੁਸ਼ ਨੇ, ਬੜਾ ਸਰਕਾਰ ਦਾ ਧੰਨਵਾਦ ਕਰ ਰਹੇ ਨੇ। ਔਰ ਖੇਡਾਂ ਦੇ ਵਿੱਚ ਹਰ ਪਿੰਡ ਦੇ ਵਿੱਚ ਗਰਾਊਂਡ ਬਣਾਉਣ ਦੀ ਜੋ ਸਰਕਾਰ ਨੇ ਉਪਰਾਲਾ ਕੀਤਾ ਹੈ, ਉਸ ਤੇ ਵੀ ਬੜੇ ਖੁਸ਼ ਨੇ ਸਾਰੇ। ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ Punjab Sarkar ਦਾ, ਇਹ ਸਾਰੇ ਆਪਣੇ ਸਰਪੰਚ ਸਾਹਿਬਾਨ ਉਸ ਵਿੱਚ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ। ਜੇ ਕੋਈ ਨਸ਼ਾ ਵੇਚਦਾ ਹੈ ਤਾਂ ਨਾਲ ਦੀ ਨਾਲ ਹੀ ਸਾਡੇ ਐਸ ਐਸ ਪੀ ਸਾਹਿਬ ਨੂੰ, ਡੀ ਸੀ ਸਾਹਿਬ ਨੂੰ, ਸਾਰੇ ਅਫਸਰ ਸਾਹਿਬਾਨਾਂ ਨੂੰ ਦੱਸਦੇ ਨੇ ਔਰ Fazilka ਦੇ ਵਿੱਚ ਨਸ਼ਾ ਖਤਮ ਕਰਨ ਲਈ ਜਿਹੜਾ ਸਾਰੇ ਬੜਾ ਯੋਗਦਾਨ ਪਾ ਰਹੇ ਨੇ। ਤਾਂ ਮੈਂ ਹੁਣ ਫਿਰ ਸਾਰਿਆਂ ਨੂੰ ਬੇਨਤੀ ਕਰਾਂਗਾ, ਆਪਣੇ ਪ੍ਰਧਾਨ ਜੀ ਸ਼੍ਰੀ Aman Arora ਜੀ ਆਏ ਨੇ, ਆਪਾਂ ਇਹਨਾਂ ਨੂੰ ਸਾਰਿਆਂ ਨੂੰ ਵਿਸ਼ਵਾਸ ਦਿਵਾਉਣਾ ਹੈ ਕਿ ਜੋ ਆਪਣੀ ਪਾਰਟੀ ਵੱਲੋਂ, ਆਮ ਆਦਮੀ ਪਾਰਟੀ ਵੱਲੋਂ, ਆਪਣੀ Punjab Sarkar ਵੱਲੋਂ, ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਯੁੱਧ ਛੇੜਿਆ ਹੈ ਨਸ਼ਿਆਂ ਦੇ ਖਿਲਾਫ, ਆਪਾਂ ਪ੍ਰਧਾਨ ਜੀ ਨੂੰ ਵਿਸ਼ਵਾਸ ਦਿਵਾਉਣਾ ਸਾਰਿਆਂ ਨੇ ਕਿ ਆਪਾਂ ਉਸ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣਾ, ਨਸ਼ੇ ਨੂੰ ਖਤਮ ਕਰਨ ਦੇ, ਨਸ਼ੇ ਦੇ ਖਿਲਾਫ ਜੇ ਕੋਈ ਨਸ਼ਾ ਵੇਚਦਾ ਹੈ ਤਾਂ ਆਪਾਂ ਸਾਰਿਆਂ ਨੇ ਉਹਦੀ ਜਾਣਕਾਰੀ ਹੈ ਪ੍ਰਸ਼ਾਸਨ ਨੂੰ ਦੇਣੀ ਤੇ ਉਹਦੇ ਕਾਰਵਾਈ ਹੋ ਵੀ ਰਹੀ ਹੈ ਤੇ ਅੱਗੇ ਵੀ ਹੋਏਗੀ। ਤਾਂ ਸਾਰੇ ਰਲ ਮਿਲ ਕੇ ਨਸ਼ਿਆਂ ਨੂੰ ਆਪਾਂ ਖਤਮ ਕਰੀਏ। ਸਰਕਾਰ ਤੁਹਾਡੇ ਵਾਸਤੇ ਕੰਮ ਕਰ ਰਹੀ ਹੈ, ਤੁਹਾਡੀ ਸਰਕਾਰ ਹੈ। ਇਸ ਤੋਂ ਪਿੱਛੇ ਅਸੀਂ ਪ੍ਰਧਾਨ ਜੀ ਚੌਕ ਡਿਪੂ ਲਾਣਾ ਵਿਖੇ ਅੱਜ ਕੈਂਪ ਲਗਾਇਆ ਸੀ, ਆਪ ਦੀ ਸਰਕਾਰ ਆਪ ਦੇ ਦੁਆਰ, ਮੈਡੀਕਲ ਜਿੱਥੇ ਸਾਰੇ ਡਾਕਟਰਸ ਗਏ। ਤਾਂ ਹਰ ਹਫਤੇ ਸਾਡਾ ਇੱਕ ਨਾ ਕਿਤੇ ਨਾ ਕਿਤੇ ਕੈਂਪ ਹੁੰਦਾ ਹੈ। ਤਾਂ ਬਹੁਤ ਵੱਡਾ ਯੋਗਦਾਨ ਆਪਣੀ ਸਰਕਾਰ ਆਮ ਆਦਮੀ ਪਾਰਟੀ ਦੀ, ਆਮ ਲੋਕਾਂ ਦੀ ਸਰਕਾਰ ਦਾ, ਲੋਕਾਂ ਨੂੰ ਸੁੱਖ ਸੁਵਿਧਾਵਾਂ ਜਿਹੜੀਆਂ ਦੇਣ ਵਿੱਚ ਲੱਗਿਆ ਹੋਇਆ ਹੈ। ਕੈਂਸਰ ਦੀ ਵੈਨ ਸਪੈਸ਼ਲ ਜਿਹੜੀ ਹੈ ਹਰ ਪਿੰਡ ਦੇ ਵਿੱਚ ਜਾ ਕੇ ਚੈੱਕ ਕਰਦੀ ਹੈ, ਕੋਈ ਵੀ ਕਿਸੇ ਨੂੰ ਤਕਲੀਫ ਹੁੰਦੀ ਹੈ, ਸਾਰਿਆਂ ਦਾ ਜਿਹੜਾ ਉੱਥੇ ਇਲਾਜ ਕੀਤਾ ਜਾ ਰਿਹਾ ਹੈ। ਤਾਂ ਬਹੁਤ ਵੱਡੇ ਉਪਰਾਲੇ ਨੇ, ਬਹੁਤ ਸਾਰੇ ਖੁਸ਼ ਨੇ। ਤੇ ਤੁਹਾਡਾ ਸਾਰਿਆਂ ਦਾ, ਸਾਡੀ ਆਪਣੇ ਆਮ ਆਦਮੀ ਪਾਰਟੀ ਦੇ ਮਾਣਯੋਗ ਸਰਦਾਰ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਸਾਹਿਬ ਦਾ, ਤੁਹਾਡੇ ਵੱਲੋਂ ਉਹਨਾਂ ਦਾ ਧੰਨਵਾਦ ਇਹ ਕਰ ਰਹੇ ਨੇ। ਔਰ ਸਾਡੇ ਪਾਰਟੀ ਦੇ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਤੁਹਾਡੇ ਥਰੂ ਇਹਨਾਂ ਸਾਰਿਆਂ ਵੱਲੋਂ ਉਹਨਾਂ ਦਾ ਧੰਨਵਾਦ ਹੈ, ਜੋ ਬਹੁਤ ਵੱਡੇ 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 ਉਪਰਾਲੇ ਕਰਕੇ ਸਾਡੇ Fazilka ਨੂੰ, ਆਪਣੇ ਪੰਜਾਬ ਨੂੰ ਅੱਗੇ ਲੈ ਕੇ ਜਾ ਰਹੇ ਨੇ, ਰੰਗਲਾ ਪੰਜਾਬ ਬਣਾ ਰਹੇ ਨੇ। ਤਾਂ ਫੇਰ ਤੋਂ ਤੁਹਾਡਾ ਸਾਰਿਆਂ ਦੇ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਰਾਮ ਰਾਮ।
ਬਹੁਤ ਬਹੁਤ ਸ਼ੁਕਰੀਆ ਸਮਨਾ ਸਾਹਿਬ।
ਪਾਵਨ ਪਵਿੱਤਰ ਮੁਕੱਦਸ ਸਥਾਨ ਦੇ ਉੱਪਰ ਇਕੱਤਰ ਹੋਏ ਮੇਰੇ ਸਾਰੇ ਹੀ ਸਤਿਕਾਰਯੋਗ ਮੇਰੇ ਬਜ਼ੁਰਗ, ਨੌਜਵਾਨ ਸਾਥੀ ਵੀਰ ਔਰ ਐਮ ਐਲ ਏ ਸਾਹਿਬ ਸਪਨਾ ਜੀ, ਡੀਸੀ ਮੈਡਮ, ਐਸਐਸਪੀ ਸਾਹਿਬ, ਔਰ ਮੇਰੀ ਕਿਸਮਤੀ ਹੈ ਕਿ ਜਦੋਂ ਵੀ ਮੈਂ ਕਦੇ Fazilka ਆਉਣਾ ਹੁੰਦਾ ਹੈ ਤੇ ਪਾਪਾ ਦਾ ਪਹਿਲਾ ਹੁਕਮ ਇਹ ਹੁੰਦਾ ਕਿ ਪਹਿਲਾਂ ਸਿੱਧਾ ਸਮਾਧ ਤੇ। ਸੋ ਮੇਰੀ ਖੁਸ਼ਕਿਸਮਤੀ ਹੈ ਕਿ ਮੈਂ ਜਦੋਂ ਵੀ ਇੱਥੇ ਆਉਣਾ ਔਰ ਇੱਥੇ ਆ ਕੇ ਨਤਮਸਤਕ ਹੋਣ ਦਾ ਮੌਕਾ ਮਿਲਦਾ ਹੈ, ਔਰ ਮੈਂ ਸਮਝਦਾ ਕਿ ਇਹ ਉਹ ਸਥਾਨ ਹੈ ਕਿ ਜਿੱਥੇ ਜਿੰਨਾ ਜ਼ਿਆਦਾ ਨਤਮਸਤਕ ਹੋ ਲਈਏ, ਜਿੰਨਾ ਜ਼ਿਆਦਾ ਇਸ ਮਿੱਟੀ ਨੂੰ ਆਪਦੇ ਮੱਥੇ ਨਾਲ ਲਾ ਲਈਏ, ਓਨਾ ਹੀ ਥੋੜ੍ਹਾ ਹੈ, ਕਿਉਂਕਿ ਇਹੋ ਜਿਹੀਆਂ ਇਹੋ ਜਿਹੀਆਂ ਸ਼ਹਾਦਤਾਂ ਦੀਆਂ ਕਹਾਣੀਆਂ ਨੇ ਜਿਹੜੀਆਂ ਉਹ ਮੇਰੇ ਖਿਆਲ ਦੇ ਵਿੱਚ ਇਕੱਲੇ ਮੁਲਕ ਦੇ ਵਿੱਚ ਤਾਂ ਕੀ, ਪੂਰੀ ਦੁਨੀਆ ਦੇ ਵਿੱਚ ਨਹੀਂ ਮਿਲਣੀਆਂ। ਸਾਰੀ ਦੁਨੀਆ ਦੇ ਵਿੱਚ ਲੜਾਈਆਂ ਜੰਗਾਂ ਹੁੰਦੀਆਂ ਰਹੀਆਂ, ਬੜੀਆਂ ਸ਼ੂਰਵੀਰਾਂ ਦੀਆਂ ਗਾਥਾਵਾਂ ਨੇ ਜਿਹੜੀਆਂ ਉਹ ਹੋਈਆਂ ਨੇ, ਸੁਣਦੇ ਹਾਂ, ਪੜ੍ਹਦੇ ਹਾਂ, ਪਰ ਮੈਂ ਸਮਝਦਾ ਕਿ ਇਹੋ ਜਿਹੀ ਲਾਮਿਸਾਲ ਕੁਰਬਾਨੀ ਉਹ ਸ਼ਾਇਦ ਹੀ ਦੁਨੀਆ ਦੇ ਕਿਤੇ ਕਿਸੇ ਇਤਿਹਾਸ ਦੇ ਵਿੱਚ ਮਿਲਦੀ ਹੋਵੇ। ਸੋ ਮੇਰੀ ਖੁਸ਼ਕਿਸਮਤੀ ਹੈ ਔਰ ਕਿ ਜਦੋਂ ਵੀ ਮੈਂ ਇੱਥੇ ਆਉਣਾ ਹੁੰਦਾ, ਪਾਪਾ ਦਾ ਹੁਕਮ ਹੁੰਦਾ ਕਿ ਇੱਥੇ ਪਹੁੰਚੋ, ਔਰ ਮਨ ਨੂੰ ਜੋ ਤਸੱਲੀ ਖੁਸ਼ੀ ਇੱਥੇ ਆ ਕੇ ਮਿਲਦੀ ਹੈ ਉਹ ਸ਼ਾਇਦ ਹੋਰ ਕਿਤੇ ਜਾ ਕੇ ਨਹੀਂ ਮਿਲਦੀ ਹੈਗੀ। ਸੋ ਮੇਰੇ ਤੋਂ ਪਹਿਲਾਂ ਡੀਸੀ ਮੈਡਮ ਨੇ ਵੀ, ਐਮਐਲਏ ਸਾਹਿਬ ਨੇ ਵੀ ਬੜੇ ਵਿਸਤਾਰ ਦੇ ਵਿੱਚ ਸਾਰੀ ਗੱਲ ਕੀਤੀ, ਔਰ ਸਾਰੇ ਹੀ ਸਾਥੀ ਤੁਸੀਂ ਅੱਜ ਪੂਰੇ ਹਲਕੇ ਦੇ ਵਿੱਚੋਂ ਅੱਜ ਮਿਲਣ ਦੇ ਲਈ ਪਹੁੰਚੇ ਹੋ, ਤੁਹਾਡਾ ਵੀ ਮੇਰੇ ਵੀਰੋ ਸਾਥੀਓ ਬਹੁਤ ਬਹੁਤ ਧੰਨਵਾਦ। ਸਰਕਾਰ ਵੱਲੋਂ ਇਨੀਸ਼ੀਏਟਿਵ ਨੇ ਜਿਹੜੇ ਉਹ ਕੀਤੇ ਜਾ ਰਹੇ ਨੇ, ਚਾਹੇ ਯੁੱਧ ਨਸ਼ਾ ਵਿਰੁੱਧ ਦੀ ਗੱਲ ਕਰ ਲਈ, ਮੈਂ ਸਮਝਦਾ ਕਿ ਆਪਣੇ ਸਾਰਿਆਂ ਦੀ ਹੀ ਜ਼ਿੰਮੇਵਾਰੀ ਬਣਦੀ ਹੈ, ਪਰ ਸਰਕਾਰ ਚਾਹੇ ਕੋਈ ਵੀ ਹੋਵੇ, ਚਾਹੇ ਇਸ ਲੜਾਈ ਨੂੰ ਕੋਈ ਵੀ ਇੱਕ ਬੰਦਾ ਜਿਹੜਾ ਉਹ ਨਹੀਂ ਜਿੱਤ ਸਕਦਾ ਹੈਗਾ। ਜੇ ਆਪਾਂ ਕਹੀਏ ਇਕੱਲੀ ਸਰਕਾਰ ਲੜ ਕੇ ਜਿੱਤ ਲੂਗੀ, ਨਾ। ਜੇ ਆਪਾਂ ਕਹੀਏ ਇਕੱਲੇ ਪੁਲਿਸ ਲੜ ਕੇ ਜਿੱਤ ਲੂਗੀ, ਨਾ। ਇਹ ਜਦੋਂ ਤੱਕ ਪੰਜਾਬ ਦੇ ਤਿੰਨ ਕਰੋੜ ਲੋਕ, ਤਿੰਨ ਕਰੋੜ ਪੰਜਾਬੀ ਇਹਦੇ ਵਿੱਚ ਮੋਢੇ ਨਾਲ ਮੋਢਾ ਨਹੀਂ ਜੋੜਦੇ, ਉਦੋਂ ਤੱਕ ਇਹ ਲੜਾਈ ਜਿੱਤੀ ਨਹੀਂ ਜਾ ਸਕਦੀ ਹੈਗੀ। ਸਭ ਤੋਂ ਪਹਿਲੀ ਪੁਲਿਸ ਦਾ ਸਖਤੀ ਹੈ, ਪੂਰੀ ਸਰਕਾਰ ਦੀਆਂ ਕਲੀਅਰ ਹਦਾਇਤਾਂ ਨੇ, ਬੜਾ ਫ੍ਰੀ ਹੈਂਡ ਹੈ ਜਿਹੜਾ ਉਹ ਐਸਐਸਪੀਜ਼ ਨੂੰ ਔਰ ਅੱਗੇ ਐਸਐਸਪੀਜ਼ ਤੋਂ ਐਸਐਚਓਜ਼ ਨੂੰ ਗਿਆ ਹੋਇਆ। ਹਰੇਕ ਵਿਅਕਤੀ ਆਪੋ ਆਪਣੇ ਇਲਾਕੇ ਦੇ ਵਿੱਚ ਨਸ਼ਿਆਂ ਨੂੰ ਖਤਮ ਕਰਨ ਦੇ ਲਈ ਜ਼ਿੰਮੇਵਾਰ ਹੈ। ਇਹ ਕਲੀਅਰ ਹਦਾਇਤਾਂ ਨੇ, ਕਿਸੇ ਨਾਲ ਕਿਸੇ ਤਰੀਕੇ ਦੀ ਕੋਈ ਲਿਹਾਜ਼ ਨਹੀਂ ਵਰਤੀ ਜਾਊਗੀ। ਪਰ ਮੈਂ ਸਮਝਦਾ ਕਿ ਪੁਲਿਸ ਦਾ ਵੀ ਇੱਕ ਰੋਲ ਹੈ, ਇੱਕ ਤਾਂ ਹੁੰਦੀ ਹੈ ਸਪਲਾਈ ਰਿਡਕਸ਼ਨ, ਕਿ ਸਪਲਾਈ ਜਿਹੜੀ ਨਸ਼ਿਆਂ ਦੀ ਉਹ ਘਟੇ, ਉਹ ਖਤਮ ਹੋਵੇ। ਉਹ ਕੰਮ ਹੈ ਜਿਹੜਾ ਪੁਲਿਸ ਔਰ ਤੁਹਾਡਾ, ਕਿਉਂਕਿ ਆਪਣਾ ਇਹ ਬਾਰਡਰ ਬੈਲਟ ਹੈ ਬੀਐਸਐਫ, ਇਹ ਇਹ ਕਰ ਲੈਣਗੇ, ਕੋਈ ਦਿੱਕਤ ਨਹੀਂ ਹੈਗੀ। ਪਰ ਅਸਲ ਇਸ ਬਿਮਾਰੀ ਦੀ ਜੜ ਉਦੋਂ ਖਤਮ ਹੋਊਗੀ ਜਦੋਂ ਡਿਮਾਂਡ ਰਿਡਕਸ਼ਨ ਹੋਊਗੀ, ਜਦੋਂ ਨਸ਼ੇ ਦੀ ਮੰਗ ਹੀ ਘਟੂਗੀ ਉਦੋਂ ਖਤਮ ਹੋਣੀ ਹੈ। ਮੰਗ ਖਤਮ ਕਰਨ ਦੇ ਵਿੱਚ ਸਿਰਫ ਔਰ ਸਿਰਫ ਸਮਾਜ ਰੋਲ ਅਦਾ ਕਰ ਸਕਦਾ ਹੈ। ਸਭ ਤੋਂ ਵੱਡਾ ਰੋਲ ਉਹਦੇ ਵਿੱਚ ਹਰ ਘਰ ਨੇ ਅਦਾ ਕਰਨਾ ਹੈ, ਫਿਰ ਸਮਾਜ ਨੇ, ਪਿੰਡ ਨੇ, ਨਗਰ ਨੇ ਅਦਾ ਕਰਨਾ ਹੈ, ਸਮਾਜ ਨੇ ਅਦਾ ਕਰਨਾ ਹੈ ਤੇ ਫਿਰ ਜਾ ਕੇ ਸਰਕਾਰ ਦੀ ਵਾਰੀ ਹੈ ਜਿਹੜੀ ਉਹ ਆਉਣੀ ਹੈ। ਅਸੀਂ ਲੋਕ ਉਸ ਉਸ ਨੂੰ ਕਿਵੇਂ ਕਰਨਾ ਹੈ, ਸਰਕਾਰ ਇਹਦੇ ਲਈ ਵਚਨਬੱਧ ਹੈ, ਪਰ ਆਪਾਂ ਨੂੰ ਵੀ ਇਹ ਹੁਣ ਹੁਣ ਥੋੜੇ ਸਮੇਂ ਤੱਕ ਥੋੜੇ ਸਮੇਂ ਤੱਕ ਡਰੱਗ ਸੈਂਸਸ ਵੀ ਸ਼ੁਰੂ ਕਰਾਂਗੇ। ਘਰ ਘਰ ਦੇ ਜਾ ਕੇ ਤੁਸੀਂ ਪੰਚਾਇਤ ਦੇ ਨੁਮਾਇੰਦੇ ਵੀ ਹੋਵੋਗੇ, ਜੋ ਹੈਲਥ ਮਹਿਕਮਾ ਉਹਦੇ ਨੁਮਾਇੰਦੇ ਵੀ ਹੋਣਗੇ, ਘਰ ਘਰ ਜਾ ਕੇ, ਤਾਂ ਕਿ ਜੇ ਕਿਸੇ ਬੱਚਾ ਕੋਈ ਬੱਚਾ ਇਸ ਬਿਮਾਰੀ ਦੇ ਵਿੱਚ, ਇਸ ਲਤ ਦੇ ਵਿੱਚ ਪੈ ਰਿਹਾ, ਜੇ ਕਿਸੇ ਨੂੰ ਇਹ ਆਦਤ ਪੈ ਰਹੀ ਹੈ, ਤਾਂ ਉਹਨੂੰ ਪਹਿਲਾਂ ਸ਼ੁਰੂ ਦੇ ਵਿੱਚ ਹੀ ਕਿਵੇਂ ਸੰਭਾਲਣਾ, ਉਹਨੂੰ ਸੰਭਾਲਾਂਗੇ। ਜੇ ਕੋਈ ਸਪਲਾਇਰ ਹੈ, ਉਹਦੇ ਉੱਪਰ ਚੂੜੀ ਕਿਵੇਂ ਕੱਸਣੀ, ਸਰਕਾਰ ਉਹ ਕੰਮ ਕਰੇਗੀ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਇਸ ਬਿਮਾਰੀ ਨੂੰ ਜੜੋਂ ਖਤਮ ਕਰਨ ਦੇ ਲਈ ਸਰਕਾਰ ਵਚਨਬੱਧ ਹੈ। ਤੁਹਾਡੇ ਸਾਰਿਆਂ ਦਾ ਸਾਥ ਸਹਿਯੋਗ ਚਾਹੀਦਾ। ਔਰ ਉਚੇਚੇ ਤੌਰ ਤੇ ਮੈਂ ਪਿਛਲੇ ਦਿਨਾਂ ਦੇ ਵਿੱਚ ਜਦੋਂ ਸਾਰੇ ਜ਼ਿਲ੍ਹਿਆਂ ਦਾ ਦੌਰਾ ਕਰ ਰਿਹਾ ਸੀ ਤਾਂ ਮੈਂ ਅੰਮ੍ਰਿਤਸਰ ਗਿਆ ਸੀਗਾ। ਜਿੰਨੀ ਬਾਰਡਰ ਡਿਸਟ੍ਰਿਕਟ ਹੋਣ ਕਰਕੇ ਜਿੰਨੀ ਡਰੋਨ ਦੇ ਜ਼ਰੀਏ ਉੱਥੋਂ ਸਪਲਾਈ ਹੋ ਰਹੀ ਹੈ, ਤੇ ਅੱਜ ਇਸ ਗੱਲ ਦੀ ਖੁਸ਼ੀ ਹੈ ਕਿ ਕਿਉਂਕਿ ਸਰਕਾਰ ਦੀ ਔਰ ਪੁਲਿਸ ਦੀ ਸਖਤੀ ਦੀ ਵਜ੍ਹਾ ਕਰਕੇ ਉਸ ਏਰੀਏ ਦੇ ਵਿੱਚ, I think S S P ਸਾਹਿਬ ਤੁਹਾਡੇ ਵੀ ਮੇਰੇ ਖਿਆਲ ਦੇ ਵਿੱਚ ਇਹ ਤੁਹਾਡੇ ਇਧਰ ਸ਼ਾਇਦ ਇੰਸੀਡੈਂਟ ਨੇ ਜਿਹੜੇ ਉਹ ਡਰੋਨ ਦੀ ਅਕਰੈਂਸ ਦੇ ਘੱਟ ਨੇ, ਪਰ ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ ਜਿਹੜੀ ਬੈਲਟ ਹੈ, ਉੱਥੇ ਅੱਜ ਦੀ ਤਾਰੀਖ ਦੇ ਵਿੱਚ ਜਿਹੜੇ ਜਿਹੜੇ ਪਾਕਿਸਤਾਨ ਦੇ ਵਿੱਚ ਬੈਠੇ ਨੇ, ਸਪਲਾਈ ਕਰ ਰਹੇ ਨੇ ਡਰੋਨਾਂ ਦੇ ਜ਼ਰੀਏ, ਉਹਨਾਂ ਸਿਰਫ ਇਸ ਗੱਲ ਕਰਕੇ ਸਪਲਾਈ ਜਿਹੜੀ ਘਟ ਗਈ ਕਿਉਂਕਿ ਉਹਨਾਂ ਨੂੰ ਪੰਜਾਬ ਦੇ ਵਿੱਚ ਉਹਨਾਂ ਜ਼ਿਲ੍ਹਿਆਂ ਦੇ ਵਿੱਚ ਉਹਨੂੰ ਨਸ਼ੇ ਨੂੰ ਚੱਕ ਕੇ ਲਿਜਾਣ ਵਾਲੇ ਜਿਹੜੇ ਜਿਹੜੇ ਸੀਗੇ ਉਹਨਾਂ ਦੇ ਸਮਗਲਰ ਉਹ ਨਹੀਂ ਥਿਆਰੇ ਹੈਗੇ। ਸਰਕਾਰ ਨੇ ਔਰ ਪੁਲਿਸ ਦੀ ਨੇ ਇੰਨੀ ਸਖਤੀ ਕਰਕੇ, ਜਿਹਦੀ ਵਜ੍ਹਾ ਕਰਕੇ ਸੱਤਰ ਅੱਸੀ ਪਰਸੈਂਟ ਹੈ ਜਿਹੜਾ ਉਹ ਕਟੌਤੀ ਆਈ ਹੈ। ਸੋ ਮੈਂ ਸਮਝਦਾ ਕਿ ਸਾਰੀ ਰਲ ਮਿਲ ਕੇ ਆਪਾਂ ਇਸ ਲੜਾਈ ਨੂੰ ਲੜਾਂਗੇ ਵੀ ਤੇ ਜਿੱਤਾਂਗੇ ਵੀ। ਬਾਕੀ ਸਰਕਾਰ ਨੇ ਡਿਵੈਲਪਮੈਂਟ ਦਾ ਜਿਹੜਾ, ਜਿਵੇਂ ਸਵਰਾ ਜੀ ਦੱਸ ਕੇ ਗਏ ਨੇ, ਡਿਵੈਲਪਮੈਂਟ ਦਾ ਜਿਹੜਾ ਬੀੜਾ ਚੁੱਕਿਆ ਹੋਇਆ, ਇਸ ਬਜਟ ਦੇ ਵਿੱਚ ਵੀ ਤੁਹਾਡੇ ਹਲਕੇ ਨੂੰ ਵੀ ਜਿਹੜਾ ਪੰਜ ਕਰੋੜ ਰੁਪਏ ਜਿਹੜਾ ਉਹ ਆ ਜਾਣਾ ਬੜੀ ਜਲਦੀ ਹੀ। ਤਗੜੇ ਹੋ ਕੇ ਹੰਭਲਾ ਮਾਰੋ ਔਰ ਆਪਾਂ ਸਾਰੇ ਓਵਰਆਲ ਡਿਵੈਲਪਮੈਂਟ ਜਿਹੜੀ ਉਹ ਕਰੀਏ। ਔਰ ਬਾਕੀ ਰਹੀ ਗੱਲ ਕਿ ਮੈਂ ਜ਼ਿਆਦਾ ਕੋਈ ਪੋਲੀਟੀਕਲ ਗੱਲਾਂ ਨਹੀਂ ਕਰਨੀਆਂ। ਆਹ ਹੁਕਮ ਹੈ ਜਿਹੜਾ ਇਹ ਹੋਇਆ ਕਿ ਆਸਫ ਵਾਲਾ ਦੇ ਵਿੱਚ ਸੇਵਾ ਕੇਂਦਰ ਦੀ ਲੋੜ ਹੈ। ਮੈਂ ਤਾਂ ਇੱਕੋ ਗੱਲ ਕਹੂੰਗਾ ਕਿ ਆਸਫ ਵਾਲਾ ਉਹ ਨਗਰ ਹੈ, ਉਹ ਪਿੰਡ ਹੈ, ਉਹ ਉਹ ਧਰਤੀ ਹੈ ਕਿ ਜਿੱਥੋਂ ਜਿੱਥੇ ਇੰਨੇ ਨੌਜਵਾਨਾਂ ਨੇ, ਇੰਨੇ ਬੱਬਰ ਸ਼ੇਰਾਂ ਨੇ, ਇੰਨੇ ਸ਼ੂਰਵੀਰਾਂ ਨੇ ਦੇਸ਼ ਦੀ ਸੇਵਾ ਕਰਨ ਦੇ ਲਈ ਆਪਦੀਆਂ ਜਾਨਾਂ ਵਾਰਤੀਆਂ। ਤੇ ਫਿਰ ਸੇਵਾ ਕੇਂਦਰ ਕੀ ਚੀਜ਼ ਹੈ? ਸੇਵਾ ਕੇਂਦਰ ਸਮਝ ਲਓ ਹੋ ਗਿਆ। ਆਸਫ ਵਾਲਾ ਨੂੰ ਸੇਵਾ ਕੇਂਦਰ ਹੈ ਜਿਹੜਾ ਉਹ ਮਨਜ਼ੂਰ ਕੀਤਾ ਜਾਂਦਾ। ਮੈਡਮ, ਮੈਂ ਗਿਰੀਸ਼ ਦਿਆਲਨ ਜੀ ਨੂੰ WhatsApp ਕਰਤਾ, ਉਹਨਾਂ ਨੂੰ ਫੋਨ ਕਰਤਾ, ਤੁਸੀਂ ਮੰਡੇ ਨੂੰ ਪ੍ਰਪੋਜ਼ਲ ਬਣਾ ਕੇ ਆਸਫ ਵਾਲਾ ਦੇ ਵਿੱਚ ਜਗ੍ਹਾ ਪਈ ਜਿੱਥੇ ਬੰਦ ਬੰਦ ਪਿਆ ਪਹਿਲਾਂ ਜਿਹੜਾ ਬੰਦ ਪਿਆ ਹੁਣ ਬੰਦ ਪਿਆ? ਅੱਛਾ, ਚਲੋ ਤੁਸੀਂ ਮੈਂ ਤੁਸੀਂ ਗਰੀਸ਼ ਜੀ ਨੂੰ ਮੈਂ ਕਹਤਾ ਮੰਡੇ ਨੂੰ ਸਵੇਰੇ ਪ੍ਰਪੋਜ਼ਲ ਭੇਜੋ, ਬੜੀ ਜਲਦੀ ਤੁਹਾਡੇ ਆਸਫ ਵਾਲਾ ਦੇ ਵਿੱਚ ਜੀ ਸੇਵਾ ਕੇਂਦਰ ਹੈ ਜਿਹੜਾ ਉਹ ਖੁੱਲ੍ਹ ਜੂਗਾ। ਸੋ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਜੀ। ਇਨਕਲਾਬ।